ਸੀਨੀਅਰ ਸਹਾਇਕ ਦੀਆਂ ਪੋਸਟਾਂ ਭਰਤੀ ਬੋਰਡ ਵੱਲੋਂ ਫਿਰ ਤੋਂ ਜਾਰੀ ਕੀਤੀਆਂ ਗਈਆਂ ਹੈ। ਪਹਿਲਾ ਇਸ਼ਤਿਹਾਰ ਪਿਛਲੇ ਸਾਲਾਂ 'ਚ ਜਾਰੀ ਹੋਇਆ ਸੀ, ਉਸ ਇਸ਼ਤਿਹਾਰ ਦੇ ਵਿੱਚ ਪੇ ਸਕੇਲਾਂ ਦਾ ਚੱਕਰ ਹੋਣ ਕਰਕੇ ਵਾਪਸ ਲਿਆ ਗਿਆ, ਫਿਰ ਤੋਂ ਨਵਾਂ ਇਸ਼ਤਿਹਾਰ ਜਾਰੀ ਕੀਤਾ ਗਿਆ। ਸੋ ਇਹਦੇ 'ਚ ਗੱਲ ਕਰਦੇ ਹਾਂ ਤਾਂ ਤੁਹਾਡੀਆਂ ਟੋਟਲ ਤਿੰਨ ਸੌ ਸਤਾਹਠ ਅਸਾਮੀਆਂ ਰਹਿਣਗੀਆਂ। ਸੀਨੀਅਰ ਸਹਾਇਕ ਦੀਆਂ ਦੋ ਸੌ ਪੰਤਾਲੀ ਅਸਾਮੀਆਂ ਹੈ, ਜਿਹਦੇ ਵਿੱਚ ਆਡਿਟ ਜੂਨੀਅਰ ਦੀਆਂ ਪੋਸਟਾਂ ਬਾਹਠ ਰਹਿਣਗੀਆਂ ਤੇ ਫਾਈਨਾਂਸ ਵਿੰਗ ਦੀਆਂ ਪੋਸਟਾਂ ਵੀ ਸ਼ਾਮਿਲ ਨੇ। ਟੋਟਲ ਤਿੰਨ ਸੌ ਸਤਾਹਠ ਅਸਾਮੀਆਂ ਬਣਦੀਆਂ, ਜਿਨ੍ਹਾਂ ਦੀ ਦੁਬਾਰਾ ਤੋਂ ਰਜਿਸਟ੍ਰੇਸ਼ਨ ਪ੍ਰੋਸੈਸ ਹੈ ਅਠਾਰਾਂ ਤਰੀਕ ਅਠਾਰਾਂ ਜੁਲਾਈ ਤੋਂ ਲੈ ਕੇ ਵੀਹ ਅਗਸਤ ਤੱਕ ਦਾ ਸਮਾਂ ਦਿੱਤਾ ਗਿਆ। ਉਮਰ ਦੀ ਗੱਲ ਕਰਦੇ ਹਾਂ, ਘੱਟੋ ਘੱਟ ਅਠਾਰਾਂ ਸਾਲ, ਵੱਧ ਤੋਂ ਵੱਧ ਸੈਂਤੀ ਸਾਲ ਤੇ ਪੰਜ ਸਾਲ ਦੀ ਛੂਟ ਰਹੇਗੀ ਜਿਨ੍ਹਾਂ ਕੋਲੇ ਰਿਜ਼ਰਵ ਸਰਟੀਫਿਕੇਟਸ ਨੇ। ਇਹਨਾਂ ਦੀ ਚੋਣ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਲਿਖਤੀ ਪੇਪਰ ਹੋਏਗਾ, ਜਿਹੜੇ ਬੱਚੇ ਮੈਰਿਟ ਵਿੱਚ ਆਣਗੇ ਤਾਂ ਉਸ ਤੋਂ ਬਾਅਦ ਤੁਹਾਡਾ ਟਾਈਪਿੰਗ ਟੈਸਟ ਲਿਆ ਜਾਏਗਾ। ਗੱਲ ਕਰਦੇ ਹਾਂ ਕਿ ਇਸ ਦੇ ਵਿੱਚ ਕੁਝ ਨਵੀਂ ਤਬਦੀਲੀ ਕੀ ਹੈ। ਜਿਹੜੇ ਬੱਚਿਆਂ ਨੇ ਪਹਿਲਾਂ ਪੰਜ ਬਟਾ ਵੀਹ ਸੌ ਤੇਈ, ਸੱਤ ਬਟਾ ਤੇਈ ਦੇ ਵਿੱਚ ਫਾਰਮ ਭਰੇ ਸੀਗੇ, ਤਾਂ ਉਹਨਾਂ ਬੱਚਿਆਂ ਨੇ ਆਪਣੇ ਪੁਰਾਣੇ ਰਜਿਸਟ੍ਰੇਸ਼ਨ ਨੰਬਰ ਦੇ ਨਾਲ, ਲੌਗਇਨ ਆਈਡੀ ਦੇ ਨਾਲ ਫਿਰ ਤੋਂ ਪੋਰਟਲ ਤੇ ਜਾ ਕੇ ਅਪਲਾਈ ਆਨਲਾਈਨ ਕਰਨਾ ਆ। ਤੁਸੀਂ ਉਸੇ ਹੀ ਪੁਰਾਣੇ ਰਜਿਸਟ੍ਰੇਸ਼ਨ ਦੇ ਨਾਲ ਆਪਣਾ ਪੋਰਟਲ ਓਪਨ ਕਰਨਾ ਆ। ਓਪਨ ਕਰਨ ਤੋਂ ਉਪਰੰਤ ਤੁਸੀਂ ਬਿਨਾਂ ਫੀਸ ਤੋਂ ਸਬਮਿਟ ਕਰ ਦੇਣਾ ਹੈ। ਜਿਨ੍ਹਾਂ ਨੇ ਫਾਰਮ ਨਹੀਂ ਭਰਿਆ ਸੀ, ਉਹਨਾਂ ਨੂੰ ਫੀਸ ਇੱਥੇ ਪੇ ਕਰਨੀ ਪਏਗੀ। ਫੀਸ ਵਿੱਚ ਕੁਝ ਵੱਡੀ ਤਬਦੀਲੀ ਕੀਤੀ ਗਈ ਹੈ। ਜਨਰਲ ਵਰਗ ਤੇ ਉਹਦੇ ਨਾਲ ਸੰਬੰਧਿਤ ਨੇ ਟੋਟਲ ਹਜ਼ਾਰ ਰੁਪਇਆ ਹੋਏਗਾ। ਐਸਸੀ ਕੈਂਡੀਡੇਟਸ ਦੇ ਜਿਨ੍ਹਾਂ ਦੇ ਲਈ ਇੱਥੇ ਟੋਟਲ ਦੋ ਸੌ ਰੁਪਇਆ ਐਲਾਨਿਆ ਗਿਆ ਹੈ ਤੇ ਜਿਹੜੇ ਬੱਚੇ ਪੀਡਬਲਯੂਡੀ ਫਿਜ਼ੀਕਲ ਹੈਂਡੀਕੈਪਟ ਨੇ, ਉਹਨਾਂ ਦੇ ਲਈ ਪੰਜ ਸੌ ਰੁਪਇਆ ਐਲਾਨਿਆ ਗਿਆ ਹੈ ਤੇ ਜਿਹੜੇ ਐਕਸ ਸਰਵਿਸਮੈਨ ਨੇ, ਉਹਨਾਂ ਦੇ ਲਈ ਦੋ ਸੌ ਰੁਪਇਆ ਐਲਾਨਿਆ ਗਿਆ ਹੈ। ਜੇ ਗੱਲ ਕਰਦੇ ਹਾਂ ਤੁਹਾਡੀ ਤਨਖਾਹ, ਤਾਂ ਬੇਸਿਕ ਤੁਹਾਡੀ ਪੈਂਤੀ ਚਾਰ ਸੌ ਰਹੇਗੀ, ਲੇਕਿਨ ਬਾਅਦ ਦੇ ਵਿੱਚ ਕਾਫੀ ਵੱਡੀ ਗੱਫੇ ਹੋ ਜਾਣੇ ਆ, ਤਾਂ ਤੁਸੀਂ ਜ਼ਰੂਰ ਫਾਰਮ ਭਰ ਲਿਓ। ਇਹ ਪੰਜ ਬਟਾ ਵੀਹ ਸੌ ਤੇਈ ਤੇ ਜਿਹੜੀ ਇਹ 'ਚ ਤੇਰਾਂ ਬਟੇ ਵੀਹ ਸੌ ਤੇਈ ਤੇ ਸੱਤ ਬਟਾ ਵੀਹ ਸੌ ਚੌਵੀ ਨੂੰ ਮਰਜ ਕਰਕੇ ਪੰਜ ਬਟਾ ਵੀਹ ਸੌ ਪੱਚੀ ਬਣਾ ਦਿੱਤੀ ਗਈ ਹੈ। ਇਹ ਬਹੁਤ ਹੀ ਸੁਨਹਿਰਾ ਮੌਕਾ ਆ ਤੇ ਸਭ ਤੋਂ ਚੰਗੀ ਗੱਲ ਹੈ ਕਿ ਇਹਨਾਂ ਪੋਸਟਾਂ ਦੇ ਵਿੱਚ ਵਾਧਾ ਹੋਣ ਜਾ ਰਿਹਾ ਹੈ। ਅਗਲੇ ਹਫਤੇ ਦੇ ਵਿੱਚ ਤਕਰੀਬਨ ਇਹ ਪੋਸਟਾਂ ਸਾਢੇ ਚਾਰ ਸੌ ਹੋਣ ਜਾ ਰਹੀਆਂ। ਇਹ ਸਭ ਜਾਣਕਾਰੀ ਦੇ ਲਈ ਤੁਸੀਂ ਫੋਲੋ ਕਰਨਾ ਹੈ, ਸਬਸਕ੍ਰਾਈਬ ਕਰਨਾ ਹੈ ਤੇ ਜਾਣਕਾਰੀ ਸ਼ੇਅਰ ਜ਼ਰੂਰ ਕਰਨੀ ਹੈ।